ਜੈਤੋ ਮੰਡੀ ਦੇ ਵਿੱਚ ਰਾਜਸ਼੍ਰੀ ਲਾਟਰੀ ਦਾ ਯਾਨੀ ਕਿ ਲੱਕੀ ਡਰਾ ਨਿਕਲਿਆ। ਕਿਸਮਤ ਵਾਲਾ ਬਾਈ ਹੋਊਗਾ ਜਿਹਨੂੰ ਨਿਕਲਿਆ। ਯਾਨੀ ਕਿ ਆਪਾਂ ਦਸ ਦਸ ਰੁਪਏ ਆਮ, ਪੰਜਾਹ ਪੰਜਾਹ ਰੁਪਏ ਆਪਾਂ ਆਮ ਖਰਚ ਦਿੰਨੇ ਆ ਤੇ ਕਿਸਮਤ ਨਹੀਂ ਜਮਾਉਂਦੇ। ਜਦੋਂ ਕਿਸੇ ਨੂੰ ਨਿਕਲਿਆ ਹੁੰਦਾ, ਉਦੋਂ ਕਹਿੰਦੇ ਆ ਸ਼ਾਇਦ ਮੈਂ ਪਾਇਆ ਹੁੰਦਾ ਤੇ ਅੱਜ ਮੈਨੂੰ ਵੀ ਰਾਜ ਨਿਕਲਣਾ ਸੀ। ਜਿਹੜਾ ਇਹ ਡਰਾ ਚੱਲਦਾ, ਇਹ ਗੋਆ ਸਰਕਾਰ ਦਾ ਯਾਨੀ ਕਿ ਚਲਾਇਆ ਹੋਇਆ ਡਰਾ। ਜੈਤੋ ਦੇ ਵਿੱਚ ਇਹ ਤੀਜੀ ਵਾਰ ਯਾਨੀ ਕਿ ਇੱਕੀ ਲੱਖ ਦਾ ਇਨਾਮ ਨਿਕਲਿਆ। ਜਿਸ ਵੀਰ ਨੂੰ ਇਨਾਮ ਨਿਕਲਿਆ, ਮੈਂ ਕੈਮਰਾਮੈਨ ਨੂੰ ਕਹਿੰਦਾ ਉਹਦੀਆਂ ਤਸਵੀਰਾਂ ਦਿਖਾ ਦੇ। ਇਸ ਬਾਈ ਨੂੰ ਯਾਨੀ ਕਿ ਇੱਧਰਲੇ ਪਾਸੇ ਇਹ ਇਨਾਮ ਨਿਕਲਿਆ। ਰਾਜਸ਼੍ਰੀ ਲਾਟਰੀ ਦੇ ਯਾਨੀ ਕਿ ਕੁਛ ਇੱਥੇ ਮੁਲਾਜ਼ਮ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਸਮਤ ਵਾਲਾ ਬਾਈ ਹੈ ਜਿਹਨੂੰ ਇਨਾਮ ਨਿਕਲਿਆ, ਇਹਦੇ ਨਾਲ ਵੀ ਗੱਲਬਾਤ ਕਰਦੇ ਆਂ, ਪੁੱਛਦੇ ਆਂ ਸਾਰੀ ਗੱਲਬਾਤ, ਕੀ ਕੰਮ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਕੀ ਹੈ?
ਧਰਮਪਾਲ।
ਧਰਮਪਾਲ ਜੀ।
ਹਾਂਜੀ।
ਅੱਜ ਤੁਹਾਨੂੰ ਇੱਕੀ ਲੱਖ ਦਾ ਇਨਾਮ ਨਿਕਲਿਆ ਰਾਜਸ਼੍ਰੀ ਲਾਟਰੀ ਚੋਂ, ਕਿ- ਕਿੱਦਾਂ ਦਾ ਲੱਗ ਰਿਹਾ?
ਹਾਂਜੀ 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 ਹਾਂਜੀ। ਬਹੁਤ ਖੁਸ਼ੀ ਦੀ ਗੱਲ ਹੈ।
ਹੂੰ
ਰਾਜਸਰੀ ਲਾਟਰੀ ਹੈ ਜਿਹੜੀ, ਇਹ ਬੇਸਹਾਰਿਆਂ ਦਾ ਸਹਾਰਾ, ਬੇਰੁਜ਼ਗਾਰਾਂ ਦਾ ਰੁਜ਼ਗਾਰ, ਗਰੀਬਾਂ ਨੂੰ ਉੱਨਤ ਕਰਨ ਵਾਸਤੇ ਬਹੁਤ ਵਧੀਆ ਚੀਜ਼ ਹੈ।
ਹੂੰ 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 ਹੂੰ
ਠੀਕ ਹੈ, ਇਹ ਇੱਕ ਮਤਲਬ ਗਰੀਬ ਤੋਂ ਗਰੀਬ ਆਦਮੀ ਨੂੰ ਵੀ ਕਰੋੜਪਤੀ ਬਣਾ ਦਿੰਦੀ ਹੈ। ਇਸ ਲਈ ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ।
ਜੀ।
ਹਾਂ, ਮੈਂ
ਕਿ ਇਹ- ਕਿ- ਕਿਤੇ ਪਹਿਲਾਂ ਵੀ ਪਾਈ ਹੈ ਤੇ ਪਹਿਲੀ ਵਾਰ ਪਾਈ ਸੀ?
ਹਾਂ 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 ਮੈਂ ਪਹਿਲਾਂ ਵੀ ਪਾਉਂਦਾ ਰਿਹਾ।
ਹੂੰ
ਉਦੋਂ ਵੀ ਇਹ ਉਹ ਦਿੰਦਾ ਛੱਤ ਪਾੜ ਕੇ।
ਹੂੰ
ਠੀਕ ਹੈ, ਮੈਂ ਇੱਥੋਂ ਦਵਾਈ ਲੈ ਕੇ ਨਿਕਲਿਆ ਸੀ ਤੇ ਇਹ ਮੁੰਡਾ ਜਿਹੜਾ ਹੈਗਾ ਇਹ ਉੱਥੇ ਰਾਹ 'ਚ ਹੀ ਖੜਾ ਸੀ।
ਹੂੰ
ਇਹ ਮੈਨੂੰ ਆਂਹਦਾ, ਮਾਸਟਰ ਜੀ ਆ ਜਾਓ, ਲੈ ਜਾਓ।
ਹੂੰ ਹੂੰ
ਮੈਂ ਇੱਧਰ ਨੂੰ ਗੇੜਾ ਖਾ ਗਿਆ, ਮੈਂ ਦੋ ਸੌ ਵਾਲੀ ਹੈ ਆਂਹਦਾ, ਉਹ ਤਾਂ ਹੈ ਨਹੀਂ।
ਹੂੰ
ਬਸ ਚੰਗਾ ਫਿਰ ਆ ਪੰਜਾਹ ਵਾਲੀਆਂ ਦੇ ਦੇ ਦੋ।
ਹੂੰ
ਦੁਪਹਿਰੇ ਲੈ ਕੇ ਗਿਆ, ਸ਼ਾਮ ਨੂੰ ਇਹਨੇ ਫੋਨ ਕਰਤਾ, ਹਾਂ ਕਿ ਮਾਲਕ ਬਣ ਗਏ ਇੱਕੀ ਲੱਖ ਦੇ।
ਹੂੰ ਜਦੋਂ ਅ, ਜਦੋਂ ਫੋਨ ਆਇਆ ਫਿਰ ਕਿੰਨੀ ਖੁਸ਼ੀ ਸੀ?
ਬਹੁਤ ਬੜੀ ਖੁਸ਼ੀ ਹੋਈ ਹੈ।
ਹੂੰ ਜਵਾਕ ਕੀ ਕਹਿੰਦੇ ਫਿਰ ਹੁਣ ਦਾਦੇ ਨੂੰ?
ਸਾਰਾ ਕੁਝ ਹੀ ਕਹਿੰਦੇ ਆ ਕਿ ਉਹ ਹਾਂ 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 ਬਹੁਤ ਕੁਝ ਕਹਿੰਦੇ ਆ।
ਨਹੀਂ, ਕੀ ਕਹਿੰਦੇ ਵੀ ਦਾਦਾ ਹੁਣ ਤੈਨੂੰ ਇੱਕੀ ਲੱਖ ਰੁਪਏ ਆ ਗਿਆ ਤੇ ਸਾਨੂੰ ਵੀ ਕੋਈ ਗਿਫਟ ਲੈ ਕੇ ਦੇ, ਕੀ ਕਹਿੰਦੇ ਬੱਚੇ? ਮੰਗ ਰੱਖ, ਡਿਮਾਂਡ ਰੱਖੀ ਬੱਚਿਆਂ ਨੇ?
ਉਹ ਡਿਮਾਂਡਾਂ ਰੱਖਦੇ ਹੀ ਆ ਬੱਚੇ, ਫਿਰ ਡਿਮਾਂਡਾਂ ਤਾਂ ਰੱਖਦੇ ਹੀ ਹੁੰਦੇ ਆ।
ਹੂੰ ਜਿਹੜੇ ਹੁਣ ਤੁਹਾਡੀ ਵੀਡੀਓ ਵੇਖ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂ, ਮੈਂ ਇਹਨਾਂ ਨੂੰ ਕਹੂੰ ਵੀ ਵੱਧ ਤੋਂ ਵੱਧ ਹਿੱਸਾ ਲਓ ਰਾਜਸ਼੍ਰੀ 'ਚ ਤੇ ਆਪਦੀ ਗਰੀਬੀ ਦੂਰ ਕਰੋ।
ਹੂੰ ਜੀ। ਕਿਸਮਤ ਹਰੇਕ ਬੰਦੇ ਨੂੰ ਅਜ਼ਮਾ ਲੈਣੀ ਚਾਹੀਦੀ ਹੈ।
ਹਾਂ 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 ਬਿਲਕੁਲ।
ਬਾਅਦ ਚ ਹੁਣ ਜਿਹੜੀ ਤੁਹਾਡੀ ਵੀਡੀਓ ਵੇਖਣਗੇ, ਉਹ ਕਹਿਣਗੇ ਸ਼ਾਇਦ ਅਸੀਂ ਵੀ ਪਾ ਲੈਂਦੇ।
ਪਤਾ ਨਹੀਂ ਉਹ ਆਂਹਦੇ ਆ ਵੀ ਉਹ ਆਂਹਦੇ ਆ ਉਹ ਆਂਹਦੇ ਆ ਵੀ ਛੱਤ ਪਾੜ ਕੇ ਦਿੰਦਾ, ਜਦੋਂ ਦਿੰਦਾ ਪਤਾ ਨਹੀਂ ਕਿਹੜੇ ਰਾਹ ਦਿੰਦਾ।
ਹੂੰ ਕਿੰਨਾ ਤੁਹਾਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਲਾਟਰੀਆਂ ਪਾਉਂਦੇ ਨੂੰ?
ਠੀਕ ਹੈ। ਹਾਂ, ਰਾਜਸ਼੍ਰੀ ਲਾਟਰੀ ਆ ਜਿਹੜੀ ਬੜੀ ਪਾਉਂਦਾ ਹੀ ਰਿਹਾ ਤਕਰੀਬਨ ਊਂ ਤਾਂ।
ਕਈ ਵਾਰ ਮਨ ਐ ਨਹੀਂ ਹੋਇਆ ਵੀ ਐਵੇਂ ਪੈਸੇ ਖਰਾਬ ਕਰੀ ਇੰਨੇ, ਨਿਕਲੀ ਤਾਂ ਹੈ ਨਹੀਂ ਕਦੇ?
ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਨਹੀਂ ਨਹੀਂ, ਐ ਨਹੀਂ ਕਦੇ ਹੋਇਆ ਨਾ।
ਕਦੇ ਨਹੀਂ ਹੋਇਆ? ਆਮ ਤੌਰ ਤੇ ਲੋਕ ਕਹਿੰਦੇ ਨਾ, ਯਾਰ ਮੈਂ ਤਾਂ ਪਾਇਆ ਸੀ, ਪੰਜਾਹ ਪਾਇਆ, ਪਾਉਣਾ ਨਿਕਲਦਾ ਮੈਨੂੰ ਹੈ ਨਹੀਂਗਾ।
ਹਾਂ, ਨਹੀਂ ਨਹੀਂ, ਕੋਈ ਨਹੀਂ, ਐਸੇ ਨਹੀਂ। ਪੰਜ ਪੰਜ ਸੌ ਵਾਲੀਆਂ ਵੀ ਪਾਈ, ਹਾਂ, ਪੰਜ ਪੰਜ ਸੌ ਵਾਲੀਆਂ ਵੀ ਪਾਈਆਂ, ਦੋ ਸੌ ਵਾਲੀਆਂ ਵੀ ਪਾਈਆਂ, ਇਹ ਪੰਜਾਹ ਵਾਲੀਆਂ ਵੀ ਪਾਈਆਂ, ਬਥੇਰੀਆਂ ਪਾਉਂਦੇ ਰਹੇ ਆ।
ਜਦੋਂ ਹੁਣ ਨਿਕਲਿਆ ਤੁਹਾਡੇ ਵੱਲ ਵੇਖ ਕੇ ਕਹਿਣਗੇ ਆਪਾਂ ਹੀ ਪਾਉਣ। ਹੂੰ ਜੀ। ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਵਧਾਈਆਂ ਹੋਣ।
ਧੰਨਵਾਦ।
ਇੱਕੀ ਲੱਖ ਰੁਪਏ ਤੁਹਾਨੂੰ ਨਿਕਲਿਆ। ਇਹ ਜੇ ਸਾਡੇ ਦਲੀਪ ਜੀ ਹੈ। ਦਲੀਪ ਜੀ, ਕਿੱਦਾਂ ਲੱਗ ਰਿਹਾ ਜੀ ਜੈਤੋ ਮੰਡੀ ਦੇ ਵਿੱਚ ਜਾਣੀ ਕਿ ਤੀਜਾ ਇਨਾਮ ਹੈ ਕਹਿੰਦੇ ਇੱਕੀ ਲੱਖ ਦਾ ਇਹ?
ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਅਦਾ ਕਰਦਾ, ਜੋ ਕਿ ਜਿਨ੍ਹਾਂ ਦੀ ਬਦੌਲਤ ਲਗਾਤਾਰ ਜੈਤੋ ਦੇ ਵਿੱਚ ਲੱਖਾਂ ਰੁਪਏ ਦੇ ਇਨਾਮ ਲੱਗ ਰਹੇ ਆ ਰਾਜਸ਼੍ਰੀ ਲਾਟਰੀ ਤੋਂ।
ਹੂੰ
ਫਿਰ ਮੈਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਦਾ, ਸੱਚ ਦੀ ਪੜਤਾਲ ਦਾ, ਜੋ ਕਿ ਸਾਡੀਆਂ ਜੋ ਖਬਰਾਂ ਤੁਸੀਂ ਸਾਰੀ ਦੁਨੀਆ ਤੱਕ ਪਹੁੰਚਾਉਂਦੇ ਹੋ। ਰਾਜਸ਼੍ਰੀ ਲਾਟਰੀ ਦੇ ਵਿੱਚ ਲਗਾਤਾਰ ਲੱਖਾਂ ਰੁਪਏ ਦੇ ਇਨਾਮ ਜੈਤੋ ਲੱਗ ਰਹੇ ਆ। ਤੀਜੀ ਵਾਰ ਤਾਂ ਇੱਕੀ ਲੱਖ ਰੁਪਏ ਦਾ ਇਨਾਮ ਲੱਗ ਚੁੱਕਿਆ ਜੈਤੋ ਦੇ ਵਿੱਚ। ਉਦੋਂ ਪਹਿਲਾਂ ਪੰਦਰਾਂ ਪੰਦਰਾਂ ਲੱਖ ਦੇ ਦੋ ਵਾਰੀ ਲੱਗੇ ਆ, ਪੰਜ ਲੱਖ ਨਿਕਲਿਆ, ਇੱਕ ਲੱਖ ਨਿਕਲਿਆ। ਅੱਠ ਨੌ ਭਰਾ ਜੈਤੋ ਦੇ ਰਾਜਸ਼੍ਰੀ ਲਾਟਰੀ ਚੋਂ ਲੱਖਪਤੀ ਬਣ ਚੁੱਕੇ ਆ ਤੇ ਜਿਹੜੇ ਭਰਾ ਲਾਟਰੀ ਪਾਉਣ ਦੇ ਚਾਹਵਾਨ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੀ ਕਿਸਮਤ ਤੁਸੀਂ ਰਾਜਸ਼੍ਰੀ ਲਾਟਰੀ ਪਾ ਕੇ ਜ਼ਰੂਰ ਅਜਮਾਓ।
ਜੀ।
ਕੋਈ ਇੱਕ ਰਾਜਸ਼੍ਰੀ ਲਾਟਰੀ ਇਹੋ ਜਿਹੀ ਲਾਟਰੀ ਹੈ ਜੋ ਕਿ ਲਗਾਤਾਰ ਲੱਖਾਂ ਤੇ ਕਰੋੜਾਂ ਦੇ ਇਨਾਮ ਕੱਢ ਰਹੀ ਹੈ। ਸੱਤ ਅੱਠ ਵਾਰ ਲੱਖਪਤੀ ਜੈਤੋ ਦੇ ਭਰਾ ਸਾਡੇ ਕੋਲੋਂ ਬਣ ਚੁੱਕੇ ਹੈ। ਹੁਣ ਇੱਕੀ ਲੱਖ ਦਾ ਇਨਾਮ ਆ, ਪਰਸੋਂ ਲਾਟਰੀ ਖੁੱਲੀ ਸੀਗੀ। ਆ ਮਾਸਟਰ ਜੀ ਹੈ, ਹਾਂਜੀ, ਇਹਨਾਂ ਕੋਲ ਅਸੀਂ ਪੜ੍ਹੇ ਵੀ ਹੈਗੇ ਆ, ਮੰਡੀ ਦੇ ਹੈਗੇ ਆ ਬਾਈ। ਇਹਨਾਂ ਨੂੰ ਇੱਕੀ ਲੱਖ ਦਾ ਇਨਾਮ ਨਿਕਲਿਆ ਪੰਜਾਹ ਰੁਪਏ ਵਾਲੀ ਲਾਟਰੀ ਚੋਂ। ਸੋ ਰਾਜਸ਼੍ਰੀ ਲਾਟਰੀ ਹਰ ਬੰਦੇ ਨੂੰ ਪਾਉਣੀ ਚਾਹੀਦੀ ਹੈ ਤੇ ਆਪਣੀ ਕਿਸਮਤ ਅਜਮਾਉਣੀ ਚਾਹੀਦੀ ਹੈ।
ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਵਧੀਆ ਇਨਾਮ ਨਿਕਲਿਆ ਇੱਕੀ ਲੱਖ ਦਾ। ਸਾਡੇ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਪਹਿਲਾਂ ਮੇਰੇ ਕੋਲ ਨਿਕਲਿਆ ਸੀ ਇੱਕੀ ਲੱਖ ਦਾ ਇਨਾਮ ਸ਼ਿਵ ਲਾਟਰੀ ਸਟਾਲ ਤੋਂ। ਪਹਿਲਾਂ ਪੰਜਵੇਂ ਮਹੀਨੇ 'ਚ ਨਿਕਲਿਆ ਸੀ ਮੇਰੇ ਕੋਲ ਇੱਕੀ ਲੱਖ ਦਾ ਇਨਾਮ, ਹੁਣ ਮੇਰੇ ਭਰਾ ਕੋਲ ਨਿਕਲਿਆ। ਮੈਨੂੰ ਬਹੁਤ ਖੁਸ਼ੀ ਹੈ ਵੀ ਇੱਕੀ ਲੱਖ ਦਾ ਇਨਾਮ ਆ ਰਿਹਾ। ਸਾਰਿਆਂ ਨੂੰ ਬੇਨਤੀ ਹੈ ਕਿ ਲਾਟਰੀ, ਰਾਜਸ਼੍ਰੀ ਲਾਟਰੀ ਖਰੀਦੋ ਤੇ ਲੱਖਾਂ ਕਰੋੜਾਂ ਦੇ ਇਨਾਮ ਜਿੱਤੋ।
ਤੁਸੀਂ ਕਿੰਨੇ ਭਰਾ?
ਅਸੀਂ ਚਾਰ ਭਰਾ ਜੀ।
ਤੇ ਚਾਰੇ ਜਾਣੀ ਕਿ ਇਹੀ ਕੰਮ ਕਰਦੇ?
ਸਾਰੇ ਲਾਟਰੀ ਤੇ ਕਰਦੇ ਜੀ।
ਸਾਰੇ ਲਾਟਰੀ ਦੇ।
ਹਾਂ, ਲਾਟਰੀ ਦੇ ਸਟਾਲ।
ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਵੀ ਆਪਾਂ ਇਹ ਕੰਮ ਕਰੀਏ?
ਅਸੀਂ ਪਹਿਲਾਂ ਰਿਕਸ਼ਾ ਚਲਾਉਂਦੇ ਹੁੰਦੇ ਸੀ, ਫਿਰ ਸੋਚਿਆ ਵੀ ਲਾਟਰੀ ਦਾ ਕੰਮ ਕਰ ਲਈਏ, ਫਿਰ ਲਾਟਰੀ ਰੇਹੜੀ ਲਾਉਣ ਲੱਗੇ। ਦਲੀਪ ਭਰਾ ਕੋਲੇ ਰੇਹੜੀ ਲਾਉਂਦੇ ਹੁੰਦੇ ਸੀ ਅਸੀਂ ਉਹਦੇ ਕੋਲੇ। ਹੁਣ ਅਸੀਂ ਆਪ ਦਾ ਕਰਦੇ ਕੰਮ, ਪਹਿਲਾਂ ਦਲੀਪ ਕੋਲੇ ਕਰਦੇ ਹੁੰਦੇ ਸੀ।
ਇੱਕ ਜਿਹੜੀ ਰਾਜਸ਼੍ਰੀ ਲਾਟਰੀ ਨਿਕਲ ਰਹੀ ਹੈ ਇਹ, ਇਹਦੇ ਬਾਰੇ ਜਿਹੜੇ ਦਰਸ਼ਕ ਵੀਡੀਓ ਵੇਖ ਰਹੀ ਹੈ ਉਹਨਾਂ ਨੂੰ ਜਾਣੀ ਕਿ ਡਿਟੇਲ ਨਾਲ ਦੱਸੋ ਥੋੜ੍ਹਾ ਜਿਹਾ।
सबसे पहले मैं राशि लॉटरी की तरफ से अ, राजकुमार वर्मा का सभी लॉटरी प्रेमियों को प्यार भरा नमस्कार बोलता हूँ। मतलब अ, गरीब से गरीब बंदा दस रुपए की टिकट डाल के पाँच लाख रुपए का अ, भाग्यशाली विजेता बन सकता है।
ਜਿਹੜਾ ਤੁਸੀਂ ਸਟਾਲ ਲਾਈ ਆ ਰਾਜਸ਼੍ਰੀ ਲਾਟਰੀ ਦੀ, ਜਾਣੀ ਕਿ ਤੁਹਾਡੀ ਸਟਾਲ ਤੋਂ ਜਾਣੀ ਕਿ ਇੱਕੀ ਲੱਖ ਦਾ ਇਨਾਮ ਨਿਕਲਿਆ, ਫਿਰ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ, ਬਹੁਤ ਖੁਸ਼ੀ ਆਈ ਆ। ਮੈਂ ਬਾਈ ਇੱਕ ਨੂੰ ਸ਼ੁਰੂ ਕੀਤਾ ਸੀ ਕੰਮ ਇਹ, ਅੱਜ ਮੇਰੇ ਕੋਲ ਛੇ ਸੱਤ ਮਹੀਨੇ ਬਾਅਦ ਪਹਿਲਾ ਇਨਾਮ ਨਿਕਲਿਆ ਜੀ ਅੱਜ ਇੱਕ ਇੱਕੀ ਲੱਖ ਦਾ। ਮੈਨੂੰ ਬਹੁਤ ਖੁਸ਼ੀ ਆ। ਸਾਰੇ ਵੀਰ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਵੀ ਪੰਜਾਹ ਰੁਪਏ ਵਾਲੀ ਲਾਟਰੀ ਪਾਇਆ ਕਰੋ, ਇਹ ਤੋਂ ਲੱਖਾਂ ਦੇ ਇਨਾਮ ਰੋਜ਼ ਜਿੱਤੋ।
ਪਹਿਲਾਂ ਵੀ ਤੁਹਾਡੀ ਸਟਾਲ ਤੋਂ ਕੁਝ ਨਿਕਲਿਆ ਇਨਾਮ?
ਪਹਿਲੇ ਛੋਟੇ ਮੋਟੇ ਤਾਂ ਆਏ ਆ, ਪਰ ਬੜਾ ਵੱਡਾ ਨਹੀਂ ਆਇਆ।
ਵੱਡਾ ਐਤਕੀ ਆਇਆ?
ਵੱਡਾ ਐਤਕੀ ਪਹਿਲੀ ਵਾਰ ਆਇਆ ਮੇਰੇ ਕੋਲੇ ਗੁਰੂ ਕਿਰਪਾ ਲਾਟਰੀ ਸਟਾਲ ਤੋਂ। ਗੁਰੂ ਕਿਰਪਾ ਲਾਟਰੀ ਸਟਾਲ ਮੰਡੀ 'ਚ ਇੱਕੋ ਹੀ ਆ, ਉਹ ਮੇਰੀ ਆ, ਰਾਜਕੁਮਾਰ ਦੀ।
ਜੀ
ਹਾਂ।